ਦੇਖੋ, ਅਹ, ਜਿਹੜੀ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਵੱਲੋਂ ਜਿੱਥੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਛੇੜੀ ਗਈ ਹੈ, ਉੱਥੇ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਜਾਰੀ ਹੈ। ਉਸ ਤਹਿਤ ਅ, ਭਿੱਖੀਵਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਅਸੀਂ ਤਿੰਨ ਬੰਦੇ ਜਿਹੜੇ ਅ, ਸਾਜਨ, ਰਾਹੁਲ, ਇੰਦਰਜੀਤ ਉਰਫ ਗੁਰਦਾਸ, ਇਹ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ। ਇਹਨਾਂ ਦੇ ਕੋਲੋਂ ਸੱਤ ਸੌ ਗ੍ਰਾਮ ਅਫੀਮ, ਇੱਕ ਗੱਡੀ ਤੇ ਇੱਕ ਲੱਖ ਰੁਪਈਆ ਜਿਹੜਾ ਡਰੱਗ ਮਨੀ ਹੈ, ਉਹ ਅਸੀਂ ਰਿਕਵਰ ਕੀਤੀ ਹੈ। ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਜਿਹੜਾ ਗੁਰਦਾਸ ਹੈ, ਉਹਦੇ ਦੇ ਉੱਤੇ ਵੱਖ-ਵੱਖ ਥਾਣਿਆਂ ਦੇ ਵਿੱਚ, ਅ, ਸਦਰ ਪੱਟੀ, ਭਿੱਖੀਵਿੰਡ ਅਤੇ ਹੋਰ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਕ੍ਰਿਮੀਨਲ ਮੁਕੱਦਮੇ ਦਰਜ ਨੇ। ਤੇ ਜਿਹੜਾ ਰਾਹੁਲ ਆ, ਉਹਦੇ ਖਿਲਾਫ ਵੀ ਇਸਲਾਮਾਬਾਦ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਲੜਕੀ ਨੂੰ ਅਗਵਾ ਕਰਨ ਦਾ ਪਰਚਾ ਦਰਜ ਹੈ। ਸਾਜਨ ਦੇ ਖਿਲਾਫ ਵੀ ਜਿਹੜਾ ਤਿੰਨ ਸੌ ਸੱਤ ਦਾ ਸਿਟੀ ਪੱਟੀ ਦੇ ਵਿੱਚ ਪਰਚਾ ਦਰਜ ਹੈ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਜੇ ਆਪਾਂ ਗਿਣੀਏ ਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਉਹ ਕ੍ਰਿਮੀਨਲ ਆ। ਸੋ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਬਾਈ ਤਰੀਕ ਤੱਕ। ਸੋ ਇਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਜਿਹੜਾ ਤਰਤਾਲੀ, ਅੰਡਰ ਸੈਕਸ਼ਨ ਜਿਹੜਾ ਉਨੱਤੀ ਇਕਾਹਠ ਪਚਾਸੀ, ਅਠਾਰਾਂ ਬੀ, ਜਿਹੜਾ ਅਠਾਰਾਂ ਬੀ, ਉਨੱਤੀ ਇਕਾਹਠ ਪਚਾਸੀ ਜਿਹੜਾ ਵਾ ਉਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਦੌਰਾਨੇ ਰਿਮਾਂਡ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਜਿਹੜੀ ਅਫੀਮ ਹੈ ਕਿੱਥੋਂ ਲੈ ਕੇ ਆਏ ਤੇ ਕਿਹੜੇ ਕਿਹੜੇ ਵਿਅਕਤੀਆਂ ਨੂੰ ਸਪਲਾਈ ਕਰਨੀ ਸੀ, ਨੰਬਰ ਇੱਕ। ਨੰਬਰ ਦੋ, ਕਿਉਂਕਿ ਗੁਰਦਾਸ ਦੇ ਖਿਲਾਫ ਪਹਿਲਾਂ ਹੀ ਜਿਹੜੇ ਤਿੰਨ ਸੌ ਸੱਤ ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਤੇ ਉਹ ਜਿਹੜਾ ਪਿਸਟਲ ਜਾਂ ਵੈਪਨ ਆ ਉਹ ਕਿੱਥੇ ਆ ਤੇ ਉਹਦੀ ਬਰਾਮਦਗੀ ਨੂੰ ਜਿਹੜਾ ਯਕੀਨੀ ਬਣਾਇਆ ਜਾਊਗਾ। ਸੋ ਮੇਰੀ ਫੇਰ ਸਾਰੇ ਜਿਹੜੇ ਨੌਜਵਾਨ ਉਹਨਾਂ ਨੂੰ ਅਪੀਲ ਆ ਵੀ ਉਹ ਨੇਕ ਰਾਹਾਂ ਤੇ ਚੱਲਣ, ਗਲਤ ਕੰਮਾਂ ਦਾ ਨਤੀਜਾ ਜਿਹੜਾ ਵਾ ਉਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਊਗਾ। ਸੋ ਇਹਨਾਂ ਨੂੰ ਵੀ ਜੇਲ੍ਹ ਯਾਤਰਾ ਜਿਹੜੀ ਉਹ ਕਰਨੀ ਪਵੇਗੀ।